ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਬਿਓ, ਅੱਜ ਅਸੀਂ ਚੱਲਿਆਂਗੇ ਬਾਈ sidhumoosewala ਦੇ ਪਿੰਡ। ਨਾਲ ਸਾਡੇ ਅਰਸ ਮੱਟੂ ਜੀ ਨੇਗੇ। ਧੰਨਵਾਦ। ਬਸ ਅਸੀਂ ਇੰਨਾ ਕਹਿਣਾ ਚਾਹਾਂਗੇ, ਸਾਡੇ ਨਾਲ ਬਲੌਗ ਦੇ ਵਿੱਚ ਬਣੇ ਰਹੋ ਜਿਹੜੇ ਵੀ। ਬਾਬਿਓ, ਹੁਣ ਅਸੀਂ ਆਇਆ ਕੈਸ਼ ਕਢਾਉਣ। ਬੰਬਾ ਕੈਸ਼ ਆ, ਇੰਨਾ ਬੈਂਕਾਂ ਆਡਾ ਰੱਖ ਨਹੀਂ ਸਕਦੇ, ਹਾਲੇ ਤਾਂ ਦੋ ਤਿੰਨ ਚ ਹੋਰ ਕਢਾਉਣਾ ਪਊਗਾ। ਛੋਟੇ ਭਾਅ ਝੂਠ ਬੋਲਦੇ ਆਂਗੇ, ਗਿਣ ਨਹੀਂ ਸਕਦੇ, ਟਾਈਮ ਬਹੁਤ ਲੱਗ ਜੂ। ਅਸੀਂ ਨੇ ਤਿੰਨ ਚਾਰ ਘੰਟੇ ਲੱਗਣੇ ਨੇਗੇ, ਮੂਸੇ ਪਿੰਡ ਜਾਣਾਗਾ। ਕੋਈ ਮਾੜੀ ਮੋਟੀ ਸ਼ੈ ਨਹੀਂ। ਜਿਹੜਾ ਬਹੁਤੇ ਟੈਕਨੋਲੋਜੀ ਆ ਜਿਹਨੂੰ ਕਹਿੰਦੇ ਨੇ, ਉਹ ਆਵਾਜ਼ ਸੁਣ ਕੇ ਪਛਾਣ ਲੈਣਗੇ। ਮੈਂ ਤਾਂ ਗਿਣਦਾ ਨਹੀਂ ਹੁੰਦਾ, ਮੈਂ ਤਾਂ ਖੜਕੇ ਨਾਲੇ ਗਿਣਦਾ ਹੁੰਦਾ। ਆਜੋ ਬਸ, ਟਾਈਮ ਬਹੁਤ ਹੋ ਗਿਆ।
ਆ ਲਓ ਜੀ, ਆਪਾਂ ਆ ਚੁੱਕੇ ਹਾਂ ਹੁਣ ਮਰੇਲਕੋਟਲੇ। ਤੁਹਾਨੂੰ ਅੱਗੇ ਅੱਗੇ ਦਿਖਾਉਨੇ ਆ ਵੀ ਕਿੱਥੇ ਕਿੱਥੇ ਆਪਾਂ ਪਹੁੰਚ ਰਹੇ ਆ।
ਆ ਤਿੰਨੇ ਟਾਇਰ ਵਾਲੇ।
ਉਹ ਮੋਟਰਸਾਈਕਲ ਵਾਲਾ ਦੇਖਿਆ ਉਹਨੇ ਕਿੱਥੇ ਹੀ ਕੱਢਿਆ ਨਾਲੇ।
ਉਹ ਪਹਿਲਾਂ ਉਹ ਗੱਡੀ ਵਾਲਾ ਦੇਖ ਲਾ।
ਆਹ
ਲੱਗੀ ਸੀ ਭੁੱਖ, ਅਸੀਂ ਖਾਣ ਰੁਕਿਆ ਕੁਚਲੇ।
ਬਾਬਿਓ, ਮੈਂ ਅੱਜ ਜਿਹੜਾ ਇਹਨਾਂ ਨਾਲ ਵਾਅਦਾ ਕੀਤਾ ਸੀਗਾ, ਆਹ ਦੇਖੋ, ਇਹਨਾਂ ਨੂੰ ਲਿਆ ਕੇ ਖੜਾਤਾ ਕੁਲਚੇ ਰੇਹੜੀ ਤੇ। ਤੇ ਆਹ ਦੇਖ, ਕੁਚਲੇ ਇਹਨਾਂ ਨੂੰ ਖਵਾਉਣੇ ਨੇਗੇ ਹੁਣ ਕੁਚਲੇ।
ਤੇਰਾ ਕਿਆ ਹੋਗਾ ਕਾਲਿਆ?
ਤੈਂ ਖਾਣਾ ਕੁਚਲਾ? ਕਿੰਨੇ ਖਾਏਗਾ? ਉਰੇ ਸਾਨੂੰ ਇੱਕ ਨਾ ਬਹੁਤ ਜ਼ਿਆਦਾ ਬੰਦਾ ਵਧੀਆ ਮਿਲਿਆਗਾ। ਆਹ ਵੀਰ ਖੜਾਗਾ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਲਿਖਿਆ ਕੀ ਹੋਇਆ, ਤੁਸੀਂ ਦੇਖ ਵੀ ਸਕਦੇ ਹੋ। ਕਹਿੰਦਾ ਡੁੱਬ ਜੋ ਕੁੜੀ ਆ, ਮੁੰਡਾ ਜੇ ਸਿੰਗਲ ਆ, ਹੈਨਾ। ਕਹਿੰਦਾ ਸ਼ਰਮ ਕਰੋ, ਕੋਈ ਹੱਦ ਹੋ ਗਈ ਛੋਡੇ ਵਾਲੀ। ਇਹ ਸੱਚੀ ਤੁਸੀਂ ਸਿੰਗਲ ਹੋ ਜੀ? ਸਿੰਗਲ। ਬਾਬੇ ਕੁਲਚਾ ਫੜ ਲਿਆ।
ਆ ਗਾਹਾਂ ਪਤਾ ਨਹੀਂ ਕਿਸ ਚੀਜ਼ ਨੂੰ ਅੱਗ ਲੱਗੀ, ਧੂੰਆਂ ਦੇਖੋ ਤੁਸੀਂ ਕਿੰਨਾ ਹੈ।
ਉਹ ਮੇਰੇ ਨਾਲ ਜਿਹੜੇ ਖੜੇ ਦਿਲੋਂ ਉਹਨਾਂ ਨੂੰ ਸਲੂਟ, ਬੜੇ ਆਏ ਨੇ ਝੱਖੜ ਤੇ ਖਿਲਾਫ ਨਹੀਂ ਹੋਏ।
ਉਹ ਮਜ਼ਾ ਵਧੀਆ ਇਹਦੇ ਨਾਲ।
ਲਾ ਲਈ ਤਾਂ ਹੈ ਨੀ ਸਕੂਲ।
ਬਾਬਿਓ ਉੱਥੇ ਪਹੁੰਚੇ ਆ ਜਿੱਥੇ ਦਾ ਸਿੱਧੂ ਕਹਿੰਦਾ ਹੁੰਦਾ ਸੀਗਾ, ਰੱਖ ਕਿਰਪਾਨਾਂ ਉੱਤੇ ਖਾਂਦੇ ਰੋਟੀਆਂ, ਉੱਥੋਂ ਦੇ ਨਿਆਣੇ ਕੀ ਸਿਆਣੇ ਬੱਲੀਏ। ਉੱਥੇ ਪਹੁੰਚ ਗਿਆ ਜਿੱਥੇ ਦੇ ਲੋਕ ਕਿਰਪਾਨਾਂ ਤੇ ਰੋਟੀਆਂ ਰੱਖ ਰੱਖ ਖਾਂਦੇ ਨੇ ਬਾਬੇ। ਉਹ ਪਤਾ ਨਹੀਂ ਕਿੱਥੋਂ ਕਿੱਥੋਂ ਦੁਨੀਆ ਹੁਣ ਲਾ ਦੀ ਦੇਖ ਲਾ ਹਨਾ, ਕੈਸਾ ਬੰਦਾ ਸੀਗਾ ਯਾਰ।
ਆਹ ਦੇਖੋ ਤੁਸੀਂ ਘਰ ਦੇਖੋ ਇੱਥੇ ਕਿੰਨੇ ਪੁਰਾਣੇ ਘਰ ਨੇ।
ਇਹ ਅੱਡਾ ਗਾ
ਲੋ
ਆ, ਕਿੱਕਰਾਂ ਚੈੱਕ ਕਰੋ ਉਧਰ ਸਾਡੇ ਕੇ।
ਇਹ ਦੇਖ ਲਓ, ਆਹ ਦੇਖੋ
ਇੱਥੇ ਵਾਲੀਬਾਲ ਖੇਡਦਾ ਹੁੰਦਾ ਸੀ ਮੂਸੇ ਵਾਲਾ।
ਇਹ ਉਹ ਗਰਾਊਂਡ ਆ ਜਿੱਥੇ ਮੂਸੇ ਵਾਲਾ ਵਾਲੀਬਾਲ ਖੇਡਦਾ ਹੁੰਦਾ ਸੀ। ਦੇਖੋ ਆਹ ਲਿਖਿਆ ਹੋਇਆ ਆਈ ਲਵ ਮੂਸਾ। ਆਹ ਉਹ ਟੋਬਾ ਜਿੱਥੇ ਮੂਸੇ ਵਾਲਾ ਬਹਿੰਦਾ ਹੁੰਦਾ ਸੀ।
ਆ ਉਹੀ ਟੋਭਾ ਬਾਬੇ ਉਹ ਜਿੱਥੇ ਸਿੱਧੂ ਮੂਸੇ ਵਾਲਾ ਵੀਰ ਬਹਿੰਦਾ ਹੁੰਦਾ ਸੀ, ਕਹਿੰਦਾ ਸ਼ਾਂਤੀ ਚਾਹੀਦੀ ਹੁੰਦੀ ਸੀ ਜਦ ਕਦੇ ਉਹਨੂੰ ਉਰੇ ਆ ਕੇ ਬਹਿ ਜਾਂਦਾ ਹੁੰਦਾ ਸੀਗਾ ਉਹ।
ਹਰ ਕਿਹੜੇ ਇੱਕ ਨੇ ਫੜ ਕੇ ਹੱਥ ਨਿਕਲ
ਆਹ ਦੇਖੋ ਇੱਕ ਆਹ ਸੱਥ ਹੋਰ,
ਵਾਕਈ ਸਕੂਨ ਵਾਲੀ ਜਗ੍ਹਾ ਗੀ ਬਹੁਤ ਜ਼ਿਆਦਾ।
ਆਹ ਦੇਖੋ
ਦੇਖੋ ਉਰੇ ਵੀ ਬਜ਼ੁਰਗ ਬੈਠੇ ਨੇ, ਥਾਂ ਥਾਂ ਤੇ ਤੁਹਾਨੂੰ ਮਿਲ ਜਾਣਗੇ ਇਦਾਂ ਦੇ ਬਹੁਤ ਜ਼ਿਆਦਾ।
ਤਾਸ਼ ਖੇਡ ਰਹੇ ਨੇ ਉਰੇ। ਕਿਸ ਆਹ ਦੇਖੋ ਜੀ, ਅਸੀਂ ਪਹੁੰਚ ਚੁੱਕੇ ਹਾਂ ਮੂਸਾ ਪਿੰਡ। ਤੇ ਇਧਰੋਂ ਘਰ ਨੂੰ ਤਾਂ ਲੌਕ ਕੀਤਾ ਹੋਇਆ, ਤੁਹਾਨੂੰ ਘਰ ਵੀ ਦਿਖਾਉਣਾ ਆ। ਤੇ ਇੱਧਰ ਭੀੜ ਦੇਖੋ, ਤੁਹਾਨੂੰ ਉਹ ਵੀ ਦਿਖਾਵਾਂਗੇ, ਸਭ ਕੁਝ ਦਿਖਾਵਾਂਗੇ ਆਪਾਂ ਮੂਸੇ ਪਿੰਡ ਦੇ ਵਿੱਚ। ਤੇ ਇਹ ਹੁਣ ਆਪਾਂ ਹੈ ਹੋ ਚੁੱਕੇ ਹਾਂ ਐਂਟਰ ਮੂਸੇ ਪਿੰਡ ਦੇ ਵਿੱਚ। ਆ ਆਪਣਾ ਅਰਸ਼ ਜਰਗੜੀ, ਆ ਸ਼ਗਨ,
ਯਾਰ ਗੜੀ ਹੋਣਾ।
ਹੈਲੋ,
ਸ਼ਾਹ ਸ਼ਗਨ ਔਕੜੂ, ਉਧਰ ਆਪਣੇ ਦਵਿੰਦਰ ਵੀਰ ਵੀ ਆ ਰਹੇ ਨੇ। ਤੇ ਆਹ ਮੂਸੇ ਵਾਲੇ ਵੀਰ ਦਾ ਪੁਰਾਣਾ ਘਰ ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਦੇ ਫੋਟੋਆਂ ਵੀ ਲੱਗੀਆਂ ਹੋਈਆਂ ਨੇ ਤੇ ਸਿੱਧੂ ਮੂਸੇ ਵਾਲਾ ਵੀ ਲਿਖਿਆ ਹੋਇਆ ਹੈ।
ਵਾਹ ਜੀ ਵਾਹ।
ਇਹ ਘਰ ਲੌਕ ਆ ਹੁਣ, ਇੱਧਰ ਸ਼ਾਇਦ ਕੰਮ ਕੁਮ ਚੱਲ ਰਿਹਾ। ਬਾਕੀ ਤੁਹਾਨੂੰ ਹੋਰ ਸਾਰੀਆਂ ਕਲਿੱਪਾਂ ਦਿਖਾਵਾਂਗੇ ਆਪਾਂ। ਨਿੰਦਰ ਜਰਗੜੀ
ਚਾਚਾ ਕਹਿ, ਬੇਇੱਜ਼ਤੀ ਨਾ ਕਰ ਚਾਚਾ ਕਹਿ।
ਚਲੋ ਠੀਕ ਦੇਖੋ ਸਾਰੇ ਹੀ ਬਣਾ ਲਈ, ਘਬਰਾ ਨਾ।
ਆਰਾਮ ਨਾਲ ਬਈ, ਆਰਾਮ ਨਾਲ, ਧੱਕਾ ਮੁੱਕੀ ਨਾ ਕਰੋ।
ਆਹ ਦੇਖੋ ਗਾਇਸ, ਤੁਸੀਂ ਇਕੱਠ ਦੇਖੋ ਕਿੰਨਾ। ਆਹ ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅਸੀਂ ਆ ਗਏ ਹਾਂ ਮੂਸੇ ਵਾਲੇ ਬਾਈ ਦੇ ਘਰ। ਆਹ ਦੇਖੋ ਇੱਧਰ ਹਵੇਲੀ ਆ, ਤੁਸੀਂ ਇਕੱਠ ਦੇਖੋ ਕਿੰਨਾ। ਤੇ ਬਾਕੀ ਫੋਨ ਦਾ ਟੈਂਪਰੇਚਰ ਵੀ ਬਹੁਤ ਹਾਈ ਹੁੰਦਾ, ਇਸ ਲਈ ਤੁਹਾਨੂੰ ਜਿਹੜੀਆਂ ਵੀ ਕਲਿੱਪਾਂ ਸਾਤੋਂ ਲਈਆਂ ਗਈਆਂ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਕੀ ਜਿੱਥੇ ਫੋਨ ਸਾਡਾ ਟੈਂਪਰੇਚਰ ਹਾਈ ਹੋ ਗਿਆ, ਉੱਥੇ ਅਸੀਂ ਕਲਿੱਪ ਥੋੜ੍ਹੀ ਜਿਹੀ ਰੋਕ ਦਾਂਗੇ। ਬਾਕੀ ਤੁਹਾਨੂੰ ਸਭ ਕੁਝ ਦਿਖਾਵਾਂਗੇ ਅਸੀਂ, ਜਿੰਨਾ ਵੀ ਕੁਝ ਹੋਊਗਾ। ਆਹ ਦੇਖੋ ਇੱਧਰ ਹਵੇਲੀ ਆ, ਆ ਇੱਧਰ ਫੋਟੋ ਫੂਟਾ ਸਾਰਾ ਕੁਝ ਹੋ ਰਿਹਾ। ਤੁਹਾਨੂੰ ਉਹ ਵੀ ਦਿਖਾਵਾਂਗੇ ਜਿੱਥੇ ਜਵਾਰ ਕੇ ਗੋਲੀਆਂ ਚੱਲੀਆਂ ਸੀ ਤੇ ਉਧਰ ਸਮਾਧ ਬਣੀ ਹੋਈ ਆ ਤੁਹਾਨੂੰ।
ਜੀ ਤੁਹਾਨੂੰ ਪਤਾ ਹੀ ਅੱਜ ਅਸੀਂ ਕਿੱਥੇ ਪਹੁੰਚੇ ਹੋਏ ਆ। ਸਾਨੂੰ ਉਰੇ ਇੱਕ ਵੀਰ ਮਿਲਿਆਗਾ, ਉਹ ਕਹਿੰਦੇ ਅਸੀਂ ਸਿੱਧੂ ਵੀਰ ਦੇ ਵਾਸਤੇ ਇੱਕ ਗਾਣਾ ਲਿਖਿਆਗਾ, ਆਪ ਲਿਖਿਆਗਾ, ਬਹੁਤ ਜ਼ਿਆਦਾ ਵਧੀਆ। ਇਹ ਕਹਿੰਦੇ ਤੁਸੀਂ ਰਿਕਾਰਡ ਕਰ ਦਿਓ, ਅਸੀਂ ਇਹਨਾਂ ਦਾ ਗਾਣਾ ਸੁਣਦੇ ਆਂਗੇ, ਨਾਲੇ ਰਿਕਾਰਡ ਕਰਦੇ ਹਾਂ, ਆਪਦੀ ਚੈਨਲ ਤੇ ਪਾਵਾਂਗੇ। ਬਹੁਤਾ ਟਾਈਮ ਨਹੀਂ, ਆਪਾਂ ਇਹਨਾਂ ਤੋਂ ਹੁਣ ਗਾਣਾ ਸੁਣਦੇ ਹਾਂ। ਤੁਸੀਂ ਦੱਸੋ ਜੀ, ਪਹਿਲਾਂ ਆਪਦਾ ਨਾਂ ਦੱਸ ਦਿਓ, ਕਿੱਥੋਂ ਆਏ ਹੋਗੇ?
ਆਪਣਾ ਨਾਮ ਵੀਰ ਜੀ ਜੱਗੀ ਸਿੰਘ, ਪਿੰਡ ਕੰਗਰੋਲੀ, ਕੰਗਰੋਲੀ ਵਾਲਾ, ਡਿਸਟ੍ਰਿਕਟ ਪਟਿਆਲਾ।
ਹਾਂਜੀ, ਠੀਕ ਹੈ ਜੀ, ਠੀਕ ਹੈ। ਕੀ ਕੰਮ ਕਾਰ ਕਰਦੇ ਤੁਸੀਂ?
ਸੋ ਆਹ ਕੰਮ ਬਾਈ ਜੀ ਆਪਾਂ ਨੇ ਸੀਡ ਦਾ ਕੰਮ ਜੀ, ਬੀਜਾਂ ਦਾ, ਤੇ ਆਪਾਂ ਨੇ ਗਾਣਾ ਲਿਖਿਆ ਜੀ ਇਨਸਾਫ, ਤੇ ਨਾਲ ਨਾਲ ਆਪਾਂ ਨੇ ਲਿਖਦੇ ਗਾਉਂਦੇ ਵੀ ਰਹਿੰਦੇ, ਸ਼ਾਰਟ ਵੀਡੀਓ ਵੀ ਕਰਦੇ ਆ।
ਠੀਕ ਹੈ, ਹਾਂਜੀ,
ਡੇਢ ਸੌ ਆਪਾਂ ਨੇ ਸ਼ਾਰਟ ਵੀਡੀਓ ਵੀ ਲਿਖੀ ਆ, ਤੇ ਆ ਬਤੌਰ ਉਹਦੇ ਵਿੱਚ ਮੈਂ ਕੰਮ ਵੀ ਕੀਤਾ ਫਿਲਮਾਂ ਦੇ ਵਿੱਚ, ਤੇ ਕਾਫੀ ਵੱਡੀਆਂ ਫਿਲਮਾਂ ਦੇ ਵਿੱਚ ਵੀ ਦੇਵ ਖਰੋੜ ਭਾਈ ਜੀ ਨਾਲ ਆਇਆ ਮੈਂ, ਡਾਕੂ ਦੇ ਮੁੰਡੇ ਥ੍ਰੀ 'ਚ ਵੀ ਆ ਰਿਹਾ, ਤੇ ਆਪਣੇ ਉਸ ਤੋਂ ਪਹਿਲਾਂ ਆਈ ਸੀ ਗਾਂਧੀ ਥ੍ਰੀ ਯਾਰਾਂ ਦਾ ਯਾਰ, ਉਹਦੇ ਵਿੱਚ ਵੀ ਆਪਾਂ ਆਏ ਆ ਜੀ।
ਠੀਕ ਠੀਕ ਹੈ, ਓਕੇ ਓਕੇ, ਠੀਕ ਹੈ। ਉਹਦੇ ਵਿੱਚ ਤੁਹਾਡਾ ਰੋਲ ਕੀ ਹੁੰਦਾ, ਤੁਸੀਂ ਕੀ ਕਰਦੇ ਸੀ?
ਉਹਦੇ ਵਿੱਚ ਜੀ ਆਪਾਂ ਨੇ ਜੇਲ੍ਹ ਦੇ ਵਿੱਚ ਆਈ ਸੁੱਖ ਨਾਲ ਕੈਦੀ ਦਾ ਰੋਲ ਹੈ ਦੇਊ ਬਾਈ, ਤੇ ਇਹਦੇ ਵਿੱਚ ਆਪਣਾ ਪੁਲਿਸ ਦਾ ਰੋਲ ਆ ਜੀ, ਜਿਹੜੀ ਡਾਕੂਆਂ ਦਾ ਮੁੰਡਾ ਥ੍ਰੀ ਜਾ ਰਹੀ ਹੈ ਜੀ।
ਓਕੇ, ਠੀਕ ਹੈ, ਓਕੇ। ਚਲੋ ਤੁਸੀਂ ਬਹੁਤ ਜ਼ਿਆਦਾ ਪਹਿਲਾਂ ਵੀ ਵਧੀਆ ਜ਼ਿੰਦਗੀ ਜੀ ਚੁੱਕੇ ਹੋ, ਹੁਣ ਤੁਸੀਂ ਪਹਿਲਾਂ ਵੀ ਕੋਈ ਗਾਣਾ ਸੁਣਾਇਆ ਹੈਗਾ?
ਹਾਂਜੀ ਹਾਂਜੀ, ਪਹਿਲਾਂ ਆਪਾਂ ਨੇ ਅੱਜ ਇੱਕ ਦੰਦਣਾ ਗਾਣਾ ਸੁਣਾਇਆ ਸਿੱਧੂ ਮੂਸੇਵਾਲੇ ਦਾ ਨਵਾਂ ਲਿਖਿਆ, ਤੇ ਇੱਕ ਇਨਸਾਫ।
ਹਾਂਜੀ,
ਪਹਿਲਾਂ ਆਪਾਂ ਇਨਸਾਫ ਸੁਣਾ ਦੇਣਾ।
ਠੀਕ ਹੈ, ਸੁਣਾਓ ਜੀ ਤੁਸੀਂ।
ਉਨੱਤੀ ਮਈ ਦੁਆਰਾ ਆ ਗਈ ਮੁੜ ਕੇ ਸਿੱਧੂਆ ਓਏ, ਤੇਰਾ ਬਾਪੂ ਰੋਂਦਾ ਮਸਾਂ ਹੀ ਚੁੱਪ ਕਰਾਇਆ ਓਏ, ਮਾਤਾ ਗੇਟ ਦੇ ਕੋਲੇ ਕਰੇ ਉਡੀਕਾਂ ਤੇਰੀਆਂ ਓਏ, ਕਹਿੰਦੀ ਲਾਡਲਾ ਪੁੱਤ ਨਾ ਮੇਰਾ ਵਾਪਸ ਆਇਆ। ਹਾਏ ਘੁੰਮਦੇ ਸ਼ਰੇਆਮ ਨੇ ਕਾਤਲ ਤੇਰੇ ਸੜਕਾਂ ਤੇ ਓਏ, ਘੁੰਮਦੇ ਸ਼ਰੇਆਮ ਨੇ ਕਾਤਲ ਤੇਰੇ ਸੜਕਾਂ ਤੇ, ਅਜੇ ਤੱਕ ਇਨਸਾਫ ਨਾ ਤੇਰਾ ਕਿਧਰੋਂ ਆਇਆ।
ਭਾਈ ਦੁਬਾਰੇ ਪੂਰਾ ਪੂਰਾ ਸੁਣਾ ਦੇ ਜਾਨ।
ਓ ਜੱਟ ਪੂਰਾ ਕਾਇਮ ਐ ਨੀ, ਓ ਬੜਿਆਂ ਨੂੰ ਵਹਿਮ ਐ ਨੀ, ਓ ਕਿਸੇ ਤੇ ਨਾ ਰਹਿਮ ਐ ਨੀ। ਮੈਂ ਯਾਰ ਬਈ ਕੋਈ ਕਿਸੇ ਤੋਂ ਡਰਦਾ ਮੈਂ ਮੈਂ ਮੂਸੇ ਦੇ ਗਾਣੇ ਗਾ ਕੇ ਜਾਊਂ, ਕਿਹਨੇ ਸੁਣਨਾ ਸੁਣੇ, ਨਹੀਂ ਆਦਾ ਬਾਈ ਜਾਓ ਮੈਂ ਗਾ ਕੇ ਜਾਊਂ। ਨਾ ਨਾ ਬਾਈ ਕਰਦਾ ਘਰੇ ਬਹਿ ਕੇ ਓਏ ਓਏ
ਉਹ ਮੈਂ ਕਹੇ ਨੂੰ ਗੱਲ ਦੱਸੀ, ਤੁਹਾਡੇ ਨਾਲ ਪ੍ਰੇਮ ਤੁਸੀਂ ਇਹਦੇ ਵਿੱਚ ਪਾ ਕੇ ਦਿੱਤਾ। ਹੁਣ ਮੈਂ ਗੱਲ ਦੱਸਦਾ ਇੱਕ, ਮੇਰੀ ਉਮਰ ਕਿੰਨੀ ਕੁ ਲੱਗਦੀ ਤੁਹਾਨੂੰ?
ਤੇਰੀ ਉਮਰ ਹੋਊਗੀ ਤਕਰੀਬਨ, ਕੰਨਾਂ ਤੋਂ ਦੇਖ ਕੇ ਲਾ ਦੇਣਾ।
ਐ ਕੰਨਾਂ ਤੋਂ ਦੇਖ ਕੇ ਪਤਾ ਲੱਗਦਾ? ਦੇਖ ਲਓ।
ਚੱਲ ਜਲਦੀ, ਸਪੇਸ ਫੁੱਲ।
ਨਹੀਂ, ਗਲਤ ਆ। ਮੇਰੀ ਉਮਰ ਹੈਗੀ ਇੱਕ ਸੌ ਦੋ ਸਾਲ।
ਉਰੇ ਬਰਸੀ ਮਨਾਈ ਗਈ ਸੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਸਾਰੇ ਜਾਣੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਸਮਾਧ, ਟਾਹਲੀ ਵਾਲਾ ਖੇਤ ਕਹਿੰਦੇ ਨੇ ਜਿਹਨੂੰ, ਟਾਹਲੀ ਵਾਲਾ। ਆ ਟਰਾਲੀ ਖੜੀ ਆ।
ਤੁਸੀਂ ਦੇਖ ਸਕਦੇ ਹੋ ਬਾਈ ਸਿੱਧੂ ਮੂਸੇ ਵਾਲੇ ਦਾ ਹਰੇਕ ਥਾਂ ਤੇ ਫੋਟੋ ਆ ਬਾਈ ਦੀ, ਨਾਂਗ ਆ ਹਨਾ। ਉਹ ਬਾਈ ਨੇ ਦੇਖ ਲਓ ਕਿੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ। ਆਪਾਂ ਦੇਖਦੇ ਆ ਕਿਤੇ ਰਮਾਲਾਂ ਤੇ ਬਾਈ ਦੀਆਂ ਫੋਟੋਆਂ ਦਿਖਦੀਆਂ ਨੇ, ਕਦੇ ਊਂ ਬਾਈ ਦੀਆਂ ਫੋਟੋਆਂ ਲੱਗੀਆਂ ਦੇਖਦੇ ਨੇ। ਉਹ ਦੇਖੋ ਕਿੰਨੀਆਂ ਫੋਟੋਆਂ ਵੀ ਘਰੇ ਸੀਨਰੀਆਂ ਲਾਉਣ ਦੇ ਵਾਸਤੇ, ਗਿਫਟ ਕਰਨ ਦੇ ਵਾਸਤੇ ਕਿੰਨੀਆਂ ਵਧੀਆ ਵਧੀਆ ਫੋਟੋਆਂ ਪਈਆਂ ਨੇਗੀਆਂ। ਬਾਈ ਦਾ ਰੁਜ਼ਗਾਰ ਦੇਖ ਲੈ, ਇਹਨਾਂ ਨੇ ਦਿੱਤਾ ਬਾਈ ਨੇ ਰੁਜ਼ਗਾਰ ਵਿਚਾਰਿਆਂ ਨੂੰ। ਆਪਾਂ ਦੇਖ ਲਾ ਟੀ-ਸ਼ਰਟਾਂ ਤੇ, ਟੀ-ਸ਼ਰਟਾਂ ਵਾਲੇ ਬੈਠੇ ਨੇ ਬਾਈ, ਬਾਈ ਦੀਆਂ ਫੋਟੋਆਂ ਦੇਖ ਲਓ ਟੀ-ਸ਼ਰਟਾਂ ਤੇ, ਹਰੇਕ ਟੀ-ਸ਼ਰਟ ਤੇ ਇਹ ਵੇਚਦੇ ਨੇ। ਬਾਈ ਨੇ ਇਹਨਾਂ ਨੂੰ ਵੀ ਰੁਜ਼ਗਾਰ ਦਿੱਤਾ ਗਾ ਹਨਾ। ਕਿਤੇ ਝੰਡਿਆਂ ਤੇ, ਕਿਤੇ ਟੀ-ਸ਼ਰਟਾਂ ਤੇ, ਕਿਤੇ ਊਂ ਫੋਟੋਆਂ ਪਈਆਂ ਨੇਗੀਆਂ। ਦੇਖੋ ਬਾਈ ਦਾ ਕਿੰਨੀਆਂ ਲੈ ਆਹ ਹੋਰ ਛੱਡੋ, ਦੇਖੋ ਕੱਪ ਤੇ ਬਾਈ ਦੀ ਫੈਮਿਲੀ ਦੇ ਨਾਲ ਮਾਤਾ ਜੀ ਨੇਗੇ, ਬਾਪੂ ਜੀ ਨੇਗੇ, ਛੋਟੇ ਸਿੱਧੂ ਦੀਆਂ ਫੋਟੋਆਂ ਨੇਗੀਆਂ। ਕਿੰਨੀਆਂ ਵਧੀਆ ਵਧੀਆ ਕਲਾਕਾਰੀਆਂ ਕੀਤੀਆਂ ਨੇਗੀਆਂ ਬਾਈ ਦੀ ਫੋਟੋ ਦੇ ਨਾਲ। ਬਾਈ ਜੀ, ਜੁੱਦਿਆਂ ਵੀਰ ਦੇ ਤੁਸੀਂ ਫੋਟੋਆਂ ਦੇ ਨਾਲ ਕੋਈ ਵੀ ਚੀਜ਼ ਵੇਚਦੇ ਹੋ, ਕਿੰਨਾ ਕੁ ਫਰਕ ਪਿਆਗਾ ਵੀ ਖਰੀਦਦਾਰੀ ਦੇ ਵਿੱਚ? ਕਿੰਨੇ ਕੁ ਲੋਕ ਖਰੀਦਦੇ ਨੇ ਕਿ ਤੁਹਾਡੇ ਤੋਂ?
ਬਹੁਤ ਖਰੀਦਦੇ।
ਬਾਈ ਦੀ ਫੋਟੋ ਕਰਕੇ ਬਸ?
ਹਾਂਜੀ ਹਾਂਜੀ।
ਬਾਈ ਦੀ ਫੋਟੋ।
ਗਾਇਜ਼, ਉਰੇ ਰੁਕੀ ਸੀ ਮੂਸੇ ਵਾਲੇ ਬਾਈ ਦੀ ਗੱਡੀ ਆ ਇੱਥੇ। ਆ ਤੁਸੀਂ ਦੇਖ ਸਕਦੇ ਹੋ ਗੋਲੀਆਂ ਨਿਸ਼ਾਨ, ਇਹ ਮਾਰਕ ਕੀਤੇ ਹੋਏ ਨੇ ਹਲੇ ਵੀ। ਤੇ ਆ ਸ਼ਗਨ, ਆਰਸ਼ ਜਰਗੜੀ, ਆ ਦਵਿੰਦਰ। ਆਇਓ ਤੁਹਾਨੂੰ ਹੋਰ ਵੀ ਦਿਖਾਉਨੇ ਆ।
ਗੋਲੀਆਂ ਦੇ ਨਿਸ਼ਾਨ ਦੇਖੋ, ਕਹਿੰਦੇ ਆਰ ਪਾਰ ਹੋ ਗਈਆਂ ਸੀ ਬਾਬਿਓ।
ਆਹ ਕਾਲੀ ਮਾਤਾ ਦਾ ਮੰਦਿਰ ਸੀਗਾ।
ਤੇ ਬਾਈ ਥਾਰ ਖੜੀ ਸੀ ਬਾਈ, ਦੇਖ ਦਿਖਾ।
ਦਿਖਾਤਾ ਦਿਖਾਤਾ। ਆਹ ਦੇ ਕ੍ਰਾਸ, ਆ ਕ੍ਰਾਸ ਤੇ ਥਾਰ ਰੁਕੀ ਸੀ।
ਆਰਸ ਬਾਈ ਡਿਟੇਲ ਦੇ ਵਿੱਚ ਦੱਸਣਗੇ ਵੀ ਕੀ ਕੁਝ ਹੋਇਆ ਸੀ,
ਆਰਸ਼ ਬਾਈ ਨੂੰ ਬਾਲਾ।
ਤੁਸੀਂ ਮੈਨੂੰ ਪੁੱਛੋ, ਤੁਸੀਂ ਮੈਨੂੰ ਦੁਬਾਰੇ ਪੁੱਛੋ ਬਾਈ ਕੀ ਕੀ ਇਹ।
ਮੋਟਰਸਾਈਕਲ ਵੱਜਣਾ ਸੀ ਬਾਈ ਦੇ ਵਿੱਚ।
ਆਰਸ਼ ਬਾਈ, ਆ ਵੀ ਗੋਲੀਆਂ ਦੇ ਨਿਸ਼ਾਨ ਦਿਖਾ ਦੀ।
ਅਰਸ ਬਾਈ ਉਰੇ ਉਰੇ ਡਿਟੇਲ ਦੇ ਵਿੱਚ ਤੁਸੀਂ ਕੁਝ ਦੱਸੋ, ਆਓ।
ਆਹ ਦੇਖੋ ਪੋਸਟਰ ਲੱਗੇ ਹੋਏ। ਆਹ ਦੇਖੋ ਗੋਲੀਆਂ ਨਿਸ਼ਾਨ।
ਆਹ ਦੇਖੋ ਕਿੱਡਾ ਨਿਸ਼ਾਨ ਆਗਾ, ਆਰ ਪਾਰ ਆ।
ਆਹ ਦੇਖੋ
ਇਹ ਲੱਗੀ ਦੇਖੋ ਬਾਈ ਦਾ ਪੂਰਾ ਨਾਮ ਲਿਖਿਆ ਸੁਭਦੇਵ ਸਿੱਧੂ ਮੂਸੇਵਾਲਾ ਹਨਾ। ਗਿਆਰਾਂ ਛੇ ਉੱਨੀ ਸੌ ਤਰਾਨਵੇਂ ਨੂੰ ਬਾਈ ਦਾ ਜਨਮ ਹੋਇਆ ਸੀ, ਉਹ ਤਰੀਕ ਲਿਖੀ ਹੋਈ ਹੈ।
ਦੇਖੋ ਆ ਵੀ ਉਰੇ ਗੋਲੀਆਂ ਨਿਸ਼ਾਨ। ਆਹ ਦੇਖੋ, ਆਹ ਗੇਟਾਂ ਦੇ ਵਿੱਚ ਗੋਲੀਆਂ ਦੇਖੋ ਤੁਸੀਂ। ਗੋਲੀਆਂ ਆਰ ਪਾਰ ਨਹੀਂ ਹੋਈਆਂ ਨੇ, ਇਹੋ ਜਿਹੀਆਂ ਗੋਲੀਆਂ ਸੀਗੀਆਂ ਇਹ। ਆਹ ਦੇਖੋ, ਸਾਫ਼ ਦੀਂਦੇ ਨੇ ਨਿਸ਼ਾਨ ਸਾਫ਼।
ਆਹ ਦੇਖੋ ਬਾਬੇ ਗੇਟਾਂ ਦੇ ਵਿੱਚ ਕਿੱਡੀ ਦੂਰ ਤੋਂ ਉੱਥੇ ਤੋਂ ਉਰੇ ਜਿਹੜੀਆਂ ਗੋਲੀਆਂ ਮਿਸ ਹੋ ਗਈਆਂ, ਉਰੇ ਗੇਟ ਦੇ ਵਿੱਚ ਸਾਰ ਪਾਰ ਹੋ ਗਈਆਂ। ਦੇਖ ਲਓ ਬਾਬੇ, ਕਿਆ ਕਿਆਮਤ ਆਈ ਸੀਗੀ ਉਹਦੇ ਹਨਾ, ਇਹਨੂੰ ਕਹਿੰਦੇ ਸੀਗੇ ਕਿਆਮਤ। ਬਾਬੇ ਨਾਲ ਗੱਲਬਾਤ ਕਰ,
ਦੇਖੋ ਨਾਲੇ ਪੂਰੇ ਪਿੰਡ ਦੇ ਵਿੱਚ ਆ।
ਬਾਬੇ ਨਾਲ ਗੱਲਬਾਤ ਕਰਦੇ ਆ, ਉਹਦੇ ਬੈਠੇ
ਸਟੋਰੇਜ ਨਹੀਂ ਇੰਨੀ ਜਿਹੜੀ ਗੱਲ ਆ।
ਥੋੜੀ ਤੋਂ ਪੂਰੀ ਡਿਟੇਲ ਦੇ ਵਿੱਚ ਦੱਸ।
ਪੰਜ ਪੰਜ ਵੱਜ ਕੇ ਉਨੱਤੀ ਮਿੰਟ ਤੇ ਆਹ ਹੰਪ ਹੈ ਇੱਥੇ, ਉਹਦੇ ਗੱਡੀ ਦੇ ਬਰੈਸਟ ਮਾਰਿਆ ਸੀਗਾ।
ਨਹੀਂ ਬਾਈ ਇੱਧਰੋਂ ਆ ਰਿਹਾ ਸੀਗਾ, ਫਿਰ ਉੱਥੇ ਗੱਡੀਆਂ ਕਿੱਧਰੋਂ ਦੂਜੀਆਂ ਆਈਆਂ ਸੀਗੀਆਂ?
ਮਗਰੋਂ ਪਿੰਡੋਂ।
ਮਗਰੋਂ ਹੀ ਆਉਂਦੇ ਸੀਗੇ। ਫਿਰ ਮੂਹਰੋਂ ਵੀ ਕਿਸੇ ਗੱਡੀ ਨੇ ਘੇਰੇ ਹੀ,
ਨਾ, ਮਗਰੋਂ ਮਗਰੋਂ ਗੱਡੀਆਂ ਨੇ ਇੱਥੇ ਆ ਕੇ ਇੱਕ ਮੂਹਰੇ ਲਾ ਲਈ।
ਉਰੋਂ ਮੂਹਰੇ ਕਰਕੇ ਮੂਹਰੇ ਲਾ ਲਈ, ਮੂਹਰੇ ਘੇਰ ਲਏ ਫਿਰ।
ਹਾਂਜੀ, ਪਿੰਡ ਪਹੁੰਚ ਗਏ ਆ। ਅੱਠ ਵੱਜ ਗਏ ਨੇ, ਦਿਨ ਹਲੇ ਚੜ੍ਹਿਆ ਹੀ ਹੋਇਆ। ਸਵੇਰੇ ਅੱਠ ਵਜੇ ਗਏ, ਬਾਰਾਂ ਘੰਟੇ ਲੱਗ ਗਏ ਮੂਸੇ ਆਉਣ ਜਾਣ ਚ। ਹੂੰ।
ਸਫ਼ਰ ਤੁਸੀਂ ਦੇਖ ਚੁੱਕੇ ਹੋਗੇ ਕਿੰਨਾ ਵਧੀਆ ਰਿਹਾ ਹਨਾ, ਇੰਜੋਏ ਕੀਤਾ ਤੁਸੀਂ ਵੀ, ਅਸੀਂ ਵੀ ਕੀਤਾ। ਹੁਣ ਅਸੀਂ ਪਿੰਡ ਵਾਪਸੀ ਹੋਈ ਆ, ਦੇਖ ਲਓ ਕਿੰਨੇ ਵਜੇ ਵਾਪਸੀ ਹੋਈ ਆ, ਕਿੰਨੇ ਵਜੇ ਹੋਏ ਨੇਗੇ, ਮੇਰੇ ਹਿਸਾਬ ਨਾਲ ਅੱਠ ਵੱਜ ਗਏ। ਦੇਖ ਲਓ ਪੂਰੇ ਬਾਬਿਓ, ਅੱਠ ਵਜੇ ਵਾਪਸੀ ਹੋਈ ਆ, ਅੱਠ ਵਜੇ ਦੇ ਗਏ ਹੋਏ, ਅੱਠ ਵਜੇ ਵਾਪਸੀ ਆ। ਕੁਤਰੂ ਵੀਰ ਕਿੰਨੇ ਘੰਟੇ ਹੋ ਗਏ?
ਬਾਰਾਂ ਜੀ।
ਬਾਰਾਂ ਘੰਟੇ ਹੋ ਗਏ, ਦੇਖ ਲਓ ਬਾਬਿਓ। ਕੁਤਰੂ ਵੀਰ ਕੁਛ ਕਹਿਣਾ ਚਾਹਣਗੇ, ਕਹੋ ਜੀ।
ਧੰਨਵਾਦ।
ਤੇ ਅਗਲਾ ਟੂਰ ਵੀ ਆਪਾਂ ਛੇਤੀ ਕੱਢਾਂਗੇ।